ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਰਾਸ਼ਨ ਘਰ ਘਰ ਪਹੁੰਚਾਵਾਂਗੇ, ਕਿਸੇ ਨੂੰ ਕੰਮ ਛੱਡਣ ਦੀ ਲੋੜ ਨਹੀਂ, ਕਿਸੇ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਲਾਈਨਾਂ 'ਚ ਲੱਗਣ ਦੀ ਲੋੜ ਨਹੀਂ। ਪਰ ਇੱਥੇ ਲੋਕ ਨੇ ਜਿਹੜੇ ਇਹ ਸਵੇਰ ਤੋਂ ਲਾਈਨਾਂ 'ਚ ਲੱਗੇ ਹੋਏ ਨੇ। ਸਰਕਾਰ ਕਹਿ ਰਹੀ ਹੈ ਕਿ ਘਰ ਘਰ ਰਾਸ਼ਨ ਪਹੁੰਚੂਗਾ, ਪਰ ਇੱਥੇ ਤੁਸੀਂ ਲਾਈਨਾਂ 'ਚ ਲੱਗੇ ਪਏ ਹੋ। ਅਧਿਕਾਰੀਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜੀ ਉਹ ਤਾਂ ਜਿਹੜਾ ਹੈਗਾ ਮਾਰਕਫੈੱਡ ਵਾਲਿਆਂ ਨੇ ਪਹੁੰਚਾਉਣਾ, ਡਿਪੂ ਵਾਲੇ ਤਾਂ ਇਦਾਂ ਹੀ ਵੰਡਣਗੇ, ਉਹ ਤਾਂ ਪਿੰਡਾਂ 'ਚ ਜਾਊਗਾ। ਤੁਸੀਂ ਵਿਹਲੇ ਹੋ ਜੀ ਸ਼ਹਿਰਾਂ ਦੇ ਲੋਕ?
ਘਰੇ ਤਾਂ ਕਿਹੜਾ ਲਾਈਨ 'ਚ ਨਹੀਂ ਮਿਲਦਾ ਸਾਨੂੰ ਜੀ।
ਆ ਮਾਈਆਂ ਵਿਚਾਰੀਆਂ ਬੱਚੇ ਛੱਡ ਕੇ ਘਰੇ ਆਈਆਂ ਨੇ, ਪੇਪਰ ਚੱਲ ਰਹੇ ਨੇ ਬੱਚਿਆਂ ਦੇ, ਸਵੇਰ ਦੀਆਂ ਖੜੀਆਂ ਨੇ ਨਾ, ਠੀਕ ਹੈ ਜੀ, ਭੁੱਖਣ ਭਾਣੇ ਖੜੇ ਨੇ ਸਾਰੇ। ਹੁਣ ਇਹ ਘਰ ਘਰ ਪਹੁੰਚ ਰਿਹਾ ਰਾਸ਼ਨ, ਤੁਹਾਡੇ ਸਾਹਮਣੇ ਹੀ ਹੈ।
ਫਿਰ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਡੀਂਗਾਂ ਤਾਂ ਬੜੀਆਂ ਮਾਰੀਆਂ ਜਾਂਦੀਆਂ।
ਖੋਖਲੇ ਦਾਅਵੇ ਨੇ ਜੀ ਇਹਨਾਂ ਦੇ।
bhagwant mann ਸਾਹਿਬ ਤਾਂ ਸਲਾਣੀ ਦੇ ਵਿੱਚ ਜੀ ਆਪ ਘਰ ਘਰ ਫੜਾ ਕੇ ਗਏ ਨੇ ਥੈਲੀਆਂ।
ਸਾਡੇ ਇੱਥੇ ਦੇਵ ਮਾਨ ਵੀ ਨਹੀਂ ਆ ਰਿਹਾ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ।
ਪੁੱਛੋ ਇਹਨਾਂ ਨੂੰ ਨਹੀਂ ਹਟਾ, ਕੱਲ੍ਹ ਦੇ ਖੜੇ ਆ, ਧੱਕੇ ਖਾ ਰਹੇ ਆ। ਟਾਈਮ ਦੇਖੋ ਕਿੰਨਾ ਹੋ ਗਿਆ, ਅੱਜ 9 ਵਜੇ, 12 ਵੱਜਣ ਵਾਲੇ ਹੋ ਗਏ ਨੇ। ਉਹ ਰਾਤ ਦੇ 9 ਵਜੇ ਦੀ ਗੱਲ ਹੈ। ਹਾਂ, ਰਾਤੀ 9 ਵਜੇ।
ਰਾਤ ਦੇ 9 ਵਜੇ ਆਏ ਹੋ?
ਹੁਣ ਕੱਲ੍ਹ ਦੀ ਗੱਲ ਹੈ ਜੀ, ਉਧਰ ਡਿਪੂ ਦੇ ਵਿੱਚ ਲਾਈਨ 'ਚ ਲੱਗੇ ਵੀ 9 ਵੱਜ ਗਏ। ਜਦੋਂ 8-10 ਬੰਦੇ ਰਹਿ ਗਏ, ਕਹਿੰਦੇ ਜੀ ਕੋਟਾ ਪੂਰਾ ਹੋ ਗਿਆ।
ਅੱਛਾ,
ਤੁਸੀਂ ਇਹ ਦੱਸੋ ਵੀ ਜਦ ਤੁਹਾਨੂੰ ਪਤਾ ਵੀ 50 ਬੰਦਿਆਂ ਦਾ ਕੋਟਾ, ਤੁਸੀਂ 50 ਤੋਂ ਵੱਧ ਲਾਈਨ 'ਚ ਕਿਉਂ ਖੜਾਉਂਦੇ ਹੋ?
ਉਰੇ ਅਸੀਂ ਹੁਣ ਬੈਠੇ ਹਾਂ 9 ਵਜੇ ਤੜਕੇ ਦੇ, ਹੁਣ ਬੈਠੇ, ਨੰਬਰ ਨਹੀਂ ਆਇਆ ਹੈਗਾ।
ਪ੍ਰਾਈਵੇਟ ਮੁਲਾਜ਼ਮ ਬੈਠਾ ਸੀਗਾ, ਜਦ ਅਸੀਂ ਉਹਨੂੰ ਪੁੱਛਿਆ ਵੀ ਤੂੰ ਪਹਿਲਾਂ ਕਹਿ ਸਾਨੂੰ ਇਹ ਗੱਲ ਵੀ 50 ਬੰਦਿਆਂ ਦਾ ਕੋਟਾ, ਅਸੀਂ ਬਾਕੀ ਚਲੇ ਜਾਂਦੇ ਹਾਂ, ਤੂੰ ਖੜਾਇਆ ਕਿਸ ਲਈ ਆ ਸਾਨੂੰ? ਉਲਟਾ ਉਹ ਪੁੱਠਾ ਬੋਲ ਕੇ ਗਈ ਮੈਡਮ। ਦੱਸੋ
ਕੀ ਕਹਿੰਦੀ ਬੇਬੇ?
ਬਕਵਾਸ ਨਾ ਕਰ, ਬਕਵਾਸ ਨਾ ਕਰ, ਬਕਵਾਸ ਨਾ ਕਰ।
ਆਹ ਦੇਖ ਲਓ, ਲਾਈਨ ਦੇ ਵਿੱਚ ਕਦੇ ਵੀ ਸਾਡੇ ਕੋਲ ਮੰਤਰੀ ਨੇ ਦੇਖਿਆ ਹੀ ਨਹੀਂ ਸ਼ਕਲ ਵੀ ਕਿਹੋ ਜਿਹਾ ਦੇਵ ਮਾਨ ਹੈ ਸਾਡੇ।
ਸਤਿ ਸ਼੍ਰੀ ਅਕਾਲ ਜੀ, Punjabi lok channel ਦੇਖ ਰਹੇ ਹੋ ਤੁਸੀਂ, ਮੈਂ ਮਨਵਿੰਦਰ ਸਿੰਘ ਟਿਵਾਣਾ। ਪੰਜਾਬ ਸਰਕਾਰ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਨੇ, ਵੱਡੀਆਂ ਪ੍ਰਾਪਤੀਆਂ ਨੇ ਜਿਹੜੀਆਂ ਉਹ ਗਿਣਵਾਈਆਂ ਜਾ ਰਹੀਆਂ ਨੇ। ਵਿਧਾਨ ਸਭਾ ਦਾ ਸੈਸ਼ਨ ਚੱਲਦਾ ਏ, ਉੱਥੇ ਦੱਸਿਆ ਜਾ ਰਿਹਾ ਹੈ ਕਿ ਅਸੀਂ ਕੀ ਕੀ ਪ੍ਰਾਪਤੀਆਂ ਕੀਤੀਆਂ ਨੇ, ਕੀ ਕੀ ਬਦਲਾਅ ਲਿਆਂਦੇ ਨੇ। ਪਰ ਅੱਜ ਉਹਨਾਂ ਦੀਆਂ ਪ੍ਰਾਪਤੀਆਂ ਦੀ, ਉਹਨਾਂ ਦੇ ਉਹ ਦਾਅਵਿਆਂ ਦੀ ਪੋਲ ਖੁੱਲ੍ਹ ਰਹੀ ਆ ਭਾਦਸੋਂ ਦੇ ਵਿੱਚ। ਭਾਦਸੋਂ ਨਾਭਾ ਦੀ ਸਬ ਤਹਿਸੀਲ ਆ, ਉੱਥੇ ਤੁਸੀਂ ਦੇਖ ਰਹੇ ਹੋ ਵੱਡੀਆਂ ਲਾਈਨਾਂ ਨੇ ਜਿਹੜੀਆਂ ਲੱਗੀਆਂ ਪਈਆਂ ਨੇ। ਸਰਕਾਰ ਵੱਲੋਂ ਕਿਹਾ ਜਾ ਰਿਹਾ ਸੀ ਕਿ ਅਸੀਂ ਰਾਸ਼ਨ ਘਰ ਘਰ ਪਹੁੰਚਾਵਾਂਗੇ, ਕਿਸੇ ਨੂੰ ਕੰਮ ਛੱਡਣ ਦੀ ਲੋੜ ਨਹੀਂ, ਕਿਸੇ ਨੂੰ ਪਰੇਸ਼ਾਨ ਹੋਣ ਦੀ ਲੋੜ ਨਹੀਂ, ਲਾਈਨਾਂ 'ਚ ਲੱਗਣ ਦੀ ਲੋੜ ਨਹੀਂ। ਪਰ ਇੱਥੇ ਲੋਕ ਨੇ ਜਿਹੜੇ ਇਹ ਸਵੇਰ ਤੋਂ ਲਾਈਨਾਂ 'ਚ ਲੱਗੇ ਹੋਏ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ, ਆਪਣਾ ਰਾਸ਼ਨ ਲੈਣ ਦੇ ਲਈ। ਸਰਕਾਰ ਦੇ ਦਾਅਵਿਆਂ ਦੀ ਪੋਲ ਆ ਜਿਹੜੀ ਉਹ ਖੁੱਲ ਰਹੀ ਆ। ਸੋ ਕਾਫੀ ਵੀਰ ਨੇ ਇੱਥੇ ਜਿਨ੍ਹਾਂ ਨੇ ਦੱਸਿਆ ਕਿ ਹਾਲਾਤ ਨੇ ਜਿਹੜੇ ਬਹੁਤ ਖਰਾਬ ਨੇ। ਗੱਲਾਂ ਤਾਂ ਸਰਕਾਰ ਵੱਡੀਆਂ ਵੱਡੀਆਂ ਕਰਦੀ ਆ, ਪਰ ਸਰਕਾਰ ਦੇ ਦਾਅਵੇ ਨੇ ਜਿਹੜੇ ਇੱਥੇ ਆ ਕੇ ਖੋਖਲੇ ਦਿਖਾਈ ਦਿੰਦੇ ਨੇ। ਉਹਨਾਂ ਦਾਅਵਿਆਂ ਦੀ ਪੋਲ ਆ ਜਿਹੜੀ ਖੁੱਲ ਰਹੀ ਆ। ਵਿਧਾਨ ਸਭਾ ਦੇ ਵਿੱਚ ਵੱਡੀਆਂ ਜਿਹੜੀਆਂ ਗੱਲਾਂ ਨੇ ਕੀਤੀਆਂ ਜਾਂਦੀਆਂ ਨੇ, ਪ੍ਰਾਪਤੀਆਂ ਗਿਣਾਈਆਂ ਜਾਂਦੀਆਂ ਨੇ। ਸੋ ਵੀਰ ਨੇ ਵਰਮਾ ਜੀ, ਆਜੋ ਇੱਥੇ ਆਜੋ ਜੀ। ਹਾਂਜੀ ਵਰਮਾ ਜੀ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ? ਸਰਕਾਰ ਕਹਿ ਰਹੀ ਆ ਕਿ ਘਰ ਘਰ ਰਾਸ਼ਨ ਪਹੁੰਚੂਗਾ, ਪਰ ਇੱਥੇ ਤੁਸੀਂ ਲਾਈਨਾਂ 'ਚ ਲੱਗੇ ਪਏ ਹੋ। ਅਧਿਕਾਰੀਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਜੀ ਉਹ ਤਾਂ ਜਿਹੜਾ ਹੈਗਾ ਮਾਰਕ ਫੈਡ ਵਾਲਿਆਂ ਨੇ ਪਹੁੰਚਾਉਣਾ, ਡਿਪੂ ਵਾਲੇ ਤਾਂ ਇਦਾਂ ਹੀ ਵੰਡਣਗੇ, ਉਹ ਤਾਂ ਪਿੰਡਾਂ 'ਚ ਜਾਊਗਾ। ਤੁਸੀਂ ਵਿਹਲੇ ਹੋ ਜੀ ਸ਼ਹਿਰਾਂ ਦੇ ਲੋਕ?
ਵਿਹਲਾ ਤਾਂ ਕੋਈ ਵੀ ਨਹੀਂ ਹੈ ਜੀ। ਦੇਖੋ, ਹਰੇਕ ਬੰਦਾ ਆਪਣੇ ਕੰਮ 'ਚ ਬਿਜੀ ਆ ਇਸ ਟਾਈਮ। ਆ ਮਾਈਆਂ ਵਿਚਾਰੀਆਂ ਬੱਚੇ ਛੱਡ ਕੇ ਘਰੇ ਆਈਆਂ ਨੇ, ਪੇਪਰ ਚੱਲ ਰਹੇ ਨੇ ਬੱਚਿਆਂ ਦੇ, ਸਵੇਰ ਦੀਆਂ ਖੜੀਆਂ ਨੇ ਨਾ, ਠੀਕ ਹੈ ਜੀ, ਭੁੱਖਣ ਭਾਣੇ ਖੜੇ ਨੇ ਸਾਰੇ। ਹੁਣ ਇਹ ਘਰ ਘਰ ਪਹੁੰਚ ਰਿਹਾ ਰਾਸ਼ਨ ਤੁਹਾਡੇ ਸਾਹਮਣੇ ਹੀ ਹੈ।
ਫਿਰ ਦਾਅਵਿਆਂ ਨੂੰ ਕਿਸ ਤਰ੍ਹਾਂ ਦੇਖਦੇ ਹੋ? ਡੀਂਗਾਂ ਤਾਂ ਬੜੀਆਂ ਮਾਰੀਆਂ ਜਾਂਦੀਆਂ।
ਖੋਖਲੇ ਦਾਅਵੇ ਨੇ ਜੀ ਇਹਨਾਂ ਦੇ। ਹੁਣ ਕੱਲ ਦੀ ਗੱਲ ਹੈ ਜੀ, ਉਧਰ ਡਿਪੂ ਦੇ ਵਿੱਚ ਲਾਈਨ 'ਚ ਲੱਗੇ ਵੀ 9 ਵੱਜ ਗਏ, ਜਦੋਂ 8-10 ਬੰਦੇ ਰਹਿ ਗਏ, ਕਹਿੰਦੇ ਜੀ ਕੋਟਾ ਪੂਰਾ ਹੋ ਗਿਆ।
ਅੱਛਾ,
ਤੁਸੀਂ ਇਹ ਦੱਸੋ ਵੀ ਜਦ ਤੁਹਾਨੂੰ ਪਤਾ ਵੀ 50 ਬੰਦਿਆਂ ਦਾ ਕੋਟਾ, ਤੁਸੀਂ 50 ਤੋਂ ਵੱਧ ਲਾਈਨ 'ਚ ਕਿਉਂ ਖੜਾਉਂਦੇ ਹੋ? ਬਾਕੀਆਂ ਨੂੰ ਤੋਰੋ, ਗਿਣ ਲਓ ਵੀ ਕਿੰਨੇ ਬੰਦੇ ਆ ਤੁਹਾਡੇ ਕੋਲ। ਇਹ ਮੁੰਡਾ ਨਾਲ ਸੀਗਾ ਉੱਥੇ, ਇਹ ਮਾਈ ਵੀ ਸੀਗੀ ਉੱਥੇ ਜੀ।
ਕੱਲ ਦੇ ਖੜੇ ਹੋ ਬੇਬੇ?
ਹੋਰ ਮੇਰੇ ਕੱਲ੍ਹ ਦੇ, ਮੈਂ ਨਹੀਂ ਕੱਲ੍ਹ ਦੇ ਪੁੱਛ ਉਹਨਾਂ ਨੂੰ ਨਹੀਂ ਹਟਾ, ਕੱਲ੍ਹ ਦੇ ਖੜੇ ਆ, ਧੱਕੇ ਖਾ ਰਹੇ ਆ। ਟਾਈਮ ਦੇਖੋ ਕਿੰਨਾ ਹੋ ਗਿਆ ਅੱਜ, 9 ਵਜੇ 12 ਵੱਜਣ ਵਾਲੇ ਹੋ ਗਏ ਨੇ। ਉਹ ਰਾਤ ਦੇ 9 ਵਜੇ ਦੀ ਗੱਲ ਹੈ। ਹਾਂ ਜੀ, ਰਾਤੀ 9 ਵਜੇ ਡਿਪੂ ਤੇ ਆਏ ਸੀ।
ਰਾਤ ਦੇ 9 ਵਜੇ ਆਏ ਹੋ?
ਉੱਧਰ ਆ ਮੁੰਡਾ ਵੀ ਲੜੇ ਸੀ ਵਿਚਾਰਾ, ਕਾਫੀ ਜਣੇ ਸੀ। ਕਹਿੰਦੇ ਸਾਡਾ ਕੋਟਾ ਖਤਮ ਹੋ ਗਿਆ, ਜਾਓ ਘਰ ਹੁਣ। ਫਿਰ ਪਰੇਸ਼ਾਨ ਹੋ ਗਏ।
ਪ੍ਰਾਈਵੇਟ ਪਰਚੀਆਂ ਕੱਟ ਸਕਦੇ ਨੇ ਡਿਪੂ ਵਾਲੇ ਜੀ? ਪ੍ਰਾਈਵੇਟ ਮੁਲਾਜ਼ਮ ਬੈਠਾ ਸੀਗਾ, ਜਦ ਅਸੀਂ ਉਹਨੂੰ ਪੁੱਛਿਆ ਵੀ ਤੂੰ ਪਹਿਲਾਂ ਕਹਿ ਸਾਨੂੰ ਇਹ ਗੱਲ ਵੀ 50 ਬੰਦਿਆਂ ਦਾ ਕੋਟਾ ਅਸੀਂ ਬਾਕੀ ਚਲੇ ਜਾਂਦੇ ਆ, ਤੂੰ ਖੜਾਇਆ ਕਿਸ ਲਈ ਆ ਸਾਨੂੰ? ਉਲਟਾ ਉਹ ਪੁੱਠਾ ਬੋਲ ਕੇ ਗਈ ਮੈਡਮ। ਦੱਸੋ।
ਕੀ ਕਹਿੰਦੀ ਬੇਬੇ?
ਬਕਵਾਸ ਨਾ ਕਰ।
ਅੱਛਾ, ਉੱਤੋਂ ਕਹਿੰਦੀ ਆ ਬਕਵਾਸ ਨਾ ਕਰੋ। ਹੈ
ਹਾਂ, ਬਕਵਾਸ ਨਾ ਕਰੋ। ਹਾਂ, ਇਹ ਨਹੀਂ ਕਹਿੰਦੇ।
ਸੋ ਲਓ ਜੀ, ਇੱਥੇ ਜਿਹੜੀਆਂ ਸਰਕਾਰ ਦੀਆਂ ਪ੍ਰਾਪਤੀਆਂ ਨੇ, ਸਰਕਾਰ ਕਹਿ ਰਹੀ ਹੈ ਕਿ ਬਦਲਾਅ ਵੱਡੇ ਆਏ ਨੇ, ਉਹਨਾਂ ਦਾਅਵਿਆਂ ਦੀ ਪੋਲ ਇੱਥੇ ਖੁੱਲ ਰਹੀ ਆ। ਵੱਡੀਆਂ ਲਾਈਨਾਂ ਲੱਗੀਆਂ ਨੇ, ਲੋਕ ਨੇ ਜਿਹੜੇ ਸਵੇਰ ਤੋਂ ਪਰੇਸ਼ਾਨ ਹੋ ਰਹੇ ਨੇ। ਸਰਕਾਰ ਕਹਿੰਦੀ ਆ ਕਿ ਕਿਸੇ ਨੂੰ ਆਪਣਾ ਕੰਮ ਛੱਡਣ ਦੀ ਲੋੜ ਨਹੀਂ, ਆਮ ਆਦਮੀ ਪਾਰਟੀ ਦੀ ਸਰਕਾਰ ਆ, ਹਰ ਇੱਕ ਦੇ ਘਰ ਦੇ ਵਿੱਚ ਜਿਹੜਾ ਰਾਸ਼ਨ ਆ ਪਹੁੰਚੂਗਾ, ਕੋਈ ਲਾਈਨ 'ਚ ਲੱਗਣ ਦੀ ਲੋੜ ਨਹੀਂ। ਪਰ ਇੱਥੇ ਲਾਈਨ 'ਚ ਵੀ ਲੋਕ ਇੱਕ ਦਿਨ ਤੋਂ ਨਹੀਂ, ਕਹਿੰਦੇ ਕੱਲ ਵੀ ਲਾਈਨਾਂ 'ਚ ਇੱਥੇ ਦੱਸਿਆ ਹੈ ਕਿ ਅਸੀਂ ਲੱਗੇ ਵੇ ਸੀ। ਸੋ ਉਹਨਾਂ ਦਾਅਵਿਆਂ ਦੀਆਂ ਪੋਲਾਂ ਨੇ ਜਿਹੜੀਆਂ। ਹਾਂਜੀ,
ਉਹ ਦੂਸਰੀ ਸਾਈਡ ਡਿਪੂ ਹੈ ਜੀ ਉਹ।
ਹਾਂ, ਨਹੀਂ, ਉਹ ਫਿਰ ਆਏ ਤਾਂ ਇੱਥੇ ਵੀ ਨਹੀਂ, ਉਧਰੋਂ ਹੀ ਆਏ ਨੇ ਉਹ ਬੇਬੇ ਖੜੇ।
ਹਾਂ ਜੀ ਹਾਂ, ਉਧਰੋਂ ਆਏ ਨੇ ਜੀ।
ਜੀ ਜੀ।
11 ਵਾਰਡਾਂ, 11 ਡਿਪੂ ਹੋਣੇ ਚਾਹੀਦੇ ਆ ਜੀ ਇੱਥੇ।
ਨਹੀਂ, ਸਰਕਾਰ ਤਾਂ ਤੁਸੀਂ ਡਿਪੂ ਕਹਿ ਰਹੇ ਹੋ, ਸਰਕਾਰ ਤਾਂ ਕਹਿੰਦੀ ਹੈ ਲਾਈਨਾਂ 'ਚ ਲੱਗਣ ਦੀ ਲੋੜ ਹੀ ਨਹੀਂ, ਘਰੇ ਪਹੁੰਚੂ।
ਘਰੇ ਤਾਂ ਕਿਹੜਾ ਲਾਈਨ 'ਚ ਨਹੀਂ ਮਿਲਦਾ ਸਾਨੂੰ ਜੀ। ਕੱਲ੍ਹ ਦੇ ਲਾਈਨਾਂ 'ਚ ਫਿਰਦੇ ਜੀ, ਧੱਕੇ ਖਾਂਦੇ।
ਲਾਈਨ 'ਚ ਵੀ ਨਹੀਂ ਮਿਲ ਰਹੀ?
ਨਾ ਜੀ, ਬਿਲਕੁਲ ਨਹੀਂ।
bhagwant mann ਸਾਹਿਬ ਤਾਂ ਸਲਾਣੀ ਦੇ ਵਿੱਚ ਜੀ ਆਪ ਘਰ ਘਰ ਫੜਾ ਕੇ ਗਏ ਨੇ ਥੈਲੀਆਂ।
ਇੱਥੇ ਤਾਂ ਕੋਈ ਨਹੀਂ, ਇੱਥੇ ਤਾਂ ਪਰਚੀ ਨਹੀਂ।
ਹੈ ਜੀ।
ਇੱਥੇ ਕੋਈ ਨਹੀਂ ਆਇਆ ਹੈਗਾ ਜੀ। ਉਰੇ ਤਾਂ ਬਹੁਤ ਪਰੇਸ਼ਾਨ ਨੇ ਲੋਕ, ਸਵੇਰ ਦੇ ਖੜੇ ਨੇ, 5-5 6-6 ਘੰਟੇ ਹੋ ਗਏ ਖੜੇ।
ਹੈਂਡੀਕੈਪਟ ਬੰਦਾ ਜੀ ਇਹ ਦੇਖੋ।
ਅੱਛਾ।
ਅਸੀਂ ਪਰੇਸ਼ਾਨ ਹੁੰਦੇ ਯਾਰ, ਹਮ ਤਾਂ ਪਰਚੀ ਨੰਬਰ ਹੀ ਨਹੀਂ ਆ ਰਿਹਾ। ਦੱਸ, ਅੱਜ ਕਰਦੇ ਆ, ਕੱਲ ਕਰਦੇ ਆ। ਕੱਲ ਵੀ ਅਸੀਂ ਘੰਟਾ ਘੰਟੇ ਦੇ ਕੇ ਉੱਧਰ ਹੀ ਜਾ ਕੇ ਆਏ, ਉੱਧਰ ਵੀ ਕਹਿੰਦੇ ਪਰਚੀਆਂ ਪੂਰੀਆਂ ਹੋ ਗਈਆਂ। ਉਰੇ ਅਸੀਂ ਹੁਣ ਬੈਠੇ ਆ 9 ਵਜੇ ਤੜਕੇ ਦੇ, ਹੁਣ ਬੈਠੇ ਆ, ਨੰਬਰ ਨਹੀਂ ਆਇਆ ਹੈਗਾ।
ਉਰੋਂ 20 ਕਿਲੋਮੀਟਰ ਹੋਊ ਜੀ ਸਲਾਣੀ, ਉੱਥੇ ਤਾਂ ਘਰ ਘਰ ਸਾਡੇ ਦਿੱਲੀ ਵਾਲੇ ਮੁੱਖ ਮੰਤਰੀ ਸਾਹਿਬ ਕੇਜਰੀਵਾਲ ਸਾਹਿਬ ਤੇ bhagwant mann ਸਾਹਿਬ ਘਰ ਘਰ ਰਾਸ਼ਨ ਵੰਡ ਕੇ ਗਏ ਨੇ। ਤੁਸੀਂ ਕਹਿੰਦੇ ਹੋ ਉਰੇ ਲਾਈਨਾਂ 'ਚ ਵੀ ਨਹੀਂ ਮਿਲਦਾ।
ਸਾਡੇ ਇੱਥੇ ਦੇਵਮਾਨ ਵੀ ਨਹੀਂ ਆ ਰਿਹਾ, ਤੁਸੀਂ ਮੁੱਖ ਮੰਤਰੀ ਦੀ ਗੱਲ ਕਰਦੇ ਹੋ।
ਦੇਵਮਾਨ ਵੀ ਨਹੀਂ ਆ ਰਹੇ।
ਮੁੱਖ ਮੰਤਰੀ ਬਹੁਤ ਬੜੀ ਬਹੁਤ ਹੈ, ਐਮਐਲਏ ਵੀ ਨਹੀਂ ਪਹੁੰਚ ਸਾਡੇ ਕੋਲ ਤਾਂ। ਉਹਦੇ ਲਾਈਨ 'ਚ ਉਹਨੇ ਦੇਖੀ ਕੋਈ ਨਾ ਇੱਥੇ ਕੋਈ ਐਮਸੀ ਆਇਆ ਵੀ ਤੁਸੀਂ ਲਾਈਨਾਂ 'ਚ ਕਿਉਂ ਖੜੇ ਹੋ ਭਾਈ, ਵੀ ਤੁਹਾਨੂੰ ਘਰ ਘਰ ਕਣਕ ਅਸੀਂ ਆਪ ਦੇ ਕੇ ਆਵਾਂਗੇ। ਇਹ ਥੋੜੀ ਹੁੰਦਾ ਹੁੰਦਾ ਯਾਰ, ਹੁਣ ਪਰੇਸ਼ਾਨੀ ਦੇ ਤੁਹਾਡੇ ਸਾਹਮਣੇ ਟਿਵਾਣਾ ਸਾਹਿਬ ਤੇ
ਵੋਟਾਂ ਵੇਲੇ ਜੀ ਜਨਾਬ ਬਹੁਤ ਕਹਿੰਦੇ ਨੇ ਅਸੀਂ ਘਰ ਘਰ ਆਵਾਂਗੇ, ਅਸੀਂ ਇਹ ਕਰਾਂਗੇ, ਅਸੀਂ ਉਹ ਕਰਾਂਗੇ। ਆਹ ਦੇਖ ਲਓ, ਲਾਈਨ ਦੇ ਵਿੱਚ ਕਦੇ ਵੀ ਸਾਡੇ ਕੋਲ ਮੰਤਰੀ ਨੇ ਦੇਖਿਆ ਹੀ ਨਹੀਂ ਸ਼ਕਲ ਵੀ ਕਿਹੋ ਜਿਹਾ ਦੇਵਮਾਨ ਹੈ ਸਾਡੇ।
ਮੰਤਰੀ
ਭਾਦਸੋਂ ਵਾਲੇ ਨੇ ਮੁਸੀਬਤ ਦੇ ਵਿੱਚ ਵੀ ਨਹੀਂ ਆਉਂਦਾ, ਫਿਰ ਕਰਾਂਗੇ ਕੀ? ਇਹ ਜਿਹੇ
ਇੱਕ ਮੁੱਖ ਮੰਤਰੀ ਨੇ ਐਲਾਨ ਕਰਿਆ ਸੀ ਵੀ ਜਿਹੜੀਆਂ ਕਣਕਾਂ ਕੱਟੀਆਂ ਗਈਆਂ ਉਹ ਲਾਗੂ ਹੋ ਗਈਆਂ, ਪਰ ਇੱਥੇ ਤੁਸੀਂ ਦੇਖ ਸਕਦੇ ਹੋ ਕਿਸੇ ਦੀ ਕਣਕ ਨਹੀਂ ਲੱਗੀ। ਮੌਜੂਦਾ ਮੈਂ ਖੜਾ, ਮੇਰੀ ਨਹੀਂ ਲੱਗੀ।
ਅੱਛਾ, ਫਿਰ ਇਹ ਵਾਅਦੇ ਫੋਕੇ ਨੇ ਜੀ ਜਿਹੜੇ ਕੀਤੇ ਜਾਂਦੇ ਨੇ, ਇਹ ਸੋਸ਼ਲ ਮੀਡੀਆ ਤੇ ਐਲਾਨ।
ਹਾਂ। ਇਹ ਮੈਂ ਕਹਿ ਰਿਹਾ ਜੀ, ਮੇਰੀ ਨਹੀਂ ਲੱਗੀ, ਹੋਰ ਦੀ ਛੱਡੋ ਤੁਸੀਂ, ਆਹ ਲਓ ਹੱਥ ਖੜੇ ਕਰ। ਜਿਹੜੇ
ਸੋਸ਼ਲ ਮੀਡੀਆ
ਕਿਸੇ ਦੀ ਮਿਲੇਗੀ ਜਿਹੜੇ ਕਹਿ ਜਿਨ੍ਹਾਂ ਦੇ ਕੱਟੇ ਨਹੀਂ ਲੱਗੀ ਕਿਸੇ ਦੀ।
ਕੱਟੇ ਗਏ ਉਹ ਉੱਥੋਂ ਅਲੌਸਮੈਂਟ ਕਰਦੀ, ਪਰ ਉਰੇ ਨਹੀਂ, ਜ਼ਮੀਨੀ ਪੱਧਰ ਤੇ ਹੋਇਆ ਇਹ ਕੰਮ। ਉੱਥੇ ਹੀ ਜਿੰਦਾ ਲਾਉਣ ਜੋਗੇ ਨੇ, ਉਰੇ ਆ ਕੇ ਦੇਖਣ।
ਫਿਰ ਤੁਸੀਂ ਹੁਣ ਅੱਗੇ ਵੋਟਾਂ ਨੇ,
ਵੋਟਾਂ ਨੇ ਜੀ, ਫਿਰ ਅਸੀਂ ਹੁਣ ਵੋਟਾਂ ਆਪਦੇ ਹਿਸਾਬ ਨਾਲ ਪਾਵਾਂਗੇ, ਦੇਖਾਂਗੇ। ਜਦ ਤਾਂ ਉਹ ਘਰ ਘਰ ਐਮਐਲਏ ਸਾਰੇ ਸਾਰੇ ਆਉਂਦੇ ਤੇ ਆਪਣੇ, ਹੁਣ ਮੁੜ ਕੇ ਨਹੀਂ ਪਤਾ ਵੀ ਕਿੱਥੇ ਰਹਿ ਰਹੇ ਨੇ ਕਿੱਥੇ।
ਹੁਣ ਵੀ ਆਉਣਾ ਬਾਈ ਜੀ, ਹੋਣਾ ਹੀ ਆ ਐਲਾਨ।
ਆਉਣਗੇ, ਫਿਰ ਵੀ ਪੁੱਛਾਂਗੇ ਉਹਨਾਂ ਨੂੰ, ਉਹਨਾਂ ਨੂੰ ਪੁੱਛਾਂਗੇ ਵੀ ਕਿਵੇਂ ਜੀ, ਅਸੀਂ ਆਪਣੇ ਹਿਸਾਬ ਨਾਲ।
ਉਹ ਫਿਰ ਆਪਣੇ ਹਿਸਾਬ ਨਾਲ ਪੁੱਛਾਂਗੇ ਜੀ।
ਨਹੀਂ ਹੈ ਵੀਰੇ, ਬਸ ਚਾਹੇ ਕੁਛ ਹੋ ਨਾ, ਅਸੀਂ ਨਹੀਂ ਇਹਨੂੰ ਪਾਉਂਦੇ ਹੁਣ।
ਹਾਂਜੀ,
ਇਹ ਤਾਂ ਬਹੁਤ ਕੁਛ ਕਰਤਾ ਜਿਹੜਾ ਕਰਨਾ ਤੇ ਕਰਤਾ ਨੇ ਤਾਂ
ਇਹ ਤਾਂ ਨਾ ਹੀ ਜੀ ਨਾ, ਉਰੇ ਭਾਦਸੋਂ ਚ ਨਾ ਏ।
ਦੇਵਮਾਨ ਕਰਦਾ ਰਿਹਾ, ਝੂਠੇ ਵਾਅਦੇ ਕਰਦਾ ਰਿਹਾ ਦੇਵਮਾਨ ਵੀ ਆ ਕੇ ਉਰੇ ਆ ਕੇ ਕਹਿੰਦਾ ਰਿਹਾ ਘਰ ਘਰ ਮੈਂ ਇਹ ਕਰ ਦੂੰ, ਇਹ ਕਰ ਦੂੰ, ਕਿਸੇ ਦਾ ਕੁਝ ਨਹੀਂ ਕਰਿਆ ਜੀ।
ਜਾਂ ਮੁੱਖ ਮੰਤਰੀ ਝੂਠ ਬੋਲਦੇ ਨੇ ਯਾਰ।
ਡਿਪੂ ਵਾਲੇ ਨੂੰ ਰਾਤ ਤਰਸੇਮ ਨੂੰ ਕੱਲ 3-4 ਫੋਨ ਕਰੇ ਨੇ, ਮੈਂ ਕਿੰਨੇ ਕੁ ਵਜੇ ਕਣਕ ਮਿਲਣੀ ਆ, ਕਹਿੰਦੇ ਕਣਕ ਮਸ਼ੀਨ ਖਰਾਬ ਆ ਜੀ, ਝੂਠ ਬੋਲਦੇ ਨੇ ਡਿਪੂ ਵਾਲੇ ਵੀ। ਆ ਤਰਸੇਮ ਦਾ ਤਾਂ ਹਰੇਕ ਵਾਰੀ ਦਾ ਇਹੀ ਕੰਮ ਆ ਜੀ। ਫਿਰ ਅਸੀਂ ਕਿਹਾ ਵੀ ਅਸੀਂ ਪੱਤਰਕਾਰ ਬੁਲਾ ਰਹੇ ਹਾਂ, ਕਹਿੰਦਾ ਜਿਹਨੂੰ ਮਰਜ਼ੀ ਬੁਲਾ ਲਓ, ਅਸੀਂ ਨਹੀਂ ਕਿਸੇ ਤੋਂ ਡਰਦੇ, ਕਹਿੰਦਾ। ਹਾਂ ਜੀ।
ਚਲੋ ਅਸੀਂ ਕਿਹੜਾ ਡਰਾਉਣਾ, ਅਸੀਂ ਤਾਂ ਜਿਹੜੇ ਵਾਅਦੇ ਕਰਦੇ ਨੇ ਉਹੀ ਲੋਕਾਂ ਨੂੰ ਦਿਖਾਉਣੇ ਨੇ।
ਅਸੀਂ ਦੇਖੋ ਕਿਸੇ ਦੇ ਸਾਡੀ ਕਿਹੜਾ ਕੋਈ ਦੁਸ਼ਮਣੀ ਆ ਡਿਪੂ ਵਾਲੇ।
ਇੱਕ ਉਰੇ ਨਹੀਂ ਲੈਣਾ,
ਮੀਡੀਆ ਸਾਹਮਣੇ ਆਉਣਾ ਚਾਹੀਦਾ ਵੀ ਬੰਦਾ ਕੀ ਕਰ ਰਿਹਾ ਜੀ।
ਤੁਸੀਂ ਉਹ ਗਾਹਾਂ ਗੱਲ ਪਹੁੰਚਾ ਸਕਦੇ ਹੋ ਆਮ ਜਨਤਾ ਤੋਂ।
ਸਹੀ ਗਾਈਡ ਕਰਨਾ ਚਾਹੀਦਾ ਇਹਨਾਂ ਨੂੰ ਹੀ।
ਦੁਰਗਾ ਮੰਦਿਰ ਦੇ ਵਿੱਚ ਵੀ ਜਾ ਕੇ ਦੇਖ ਲਓ, ਏਡੀ ਲਾਈਨ ਲੱਗੀ ਖੜੀ ਹੈ।
ਹੁਣ
ਹਾਂਜੀ ਹਾਂ, ਮੈਂ ਉੱਥੇ ਜਾ ਕੇ 150 ਕਾਰਡ ਉਹਦਾ ਫੜਿਆ ਖੜਾ, 150 ਬੰਦਾ ਖੜਾ ਵਿੱਚ ਉਹਦੇ ਦੁਰਗਾ ਮੰਦਿਰ ਵਿੱਚ। ਹੁਣ ਵੀ ਮੈਂ ਉੱਥੋਂ ਵੀ ਆਇਆ, ਜਾ ਕੇ ਆਓ, ਜਾ ਕੇ ਦੇਖ ਸਕਦੇ ਹੋ।
ਸੋ ਕਹਿੰਦੇ ਜੀ ਇੱਕ ਜਗ੍ਹਾ ਇੱਥੇ ਲਾਈਨ ਨਹੀਂ, ਹੋਰ ਵੀ ਕਈ ਜਗ੍ਹਾ ਤੇ ਲਾਈਨ ਹੈ ਜਿਹੜੀ ਲੱਗੀ ਵੀ ਆ, ਦੁਰਗਾ ਮੰਦਿਰ ਦੇ ਵਿੱਚ ਵੀ ਲਾਈਨ ਲੱਗੀ ਗਈ ਹੈ। ਇਸੇ ਤਰ੍ਹਾਂ ਲੋਕ ਖੜੇ ਨੇ। ਹਾਂਜੀ,
ਆਪਦੇ ਚਿਹਤਿਆਂ ਦੇ ਕਾਰਡ ਫੜ ਲੈਂਦਾ ਉਹ ਪਹਿਲਾਂ ਹੀ,
ਜਾਣ ਪਛਾਣ ਵਾਲਿਆਂ ਦੇ।
ਜਿਹੜੇ ਜਾਣ।
ਇੱਥੇ ਤਾਂ ਕਹਿੰਦੇ ਜੀ ਘਰ ਘਰ ਰਾਸ਼ਨ ਪਹੁੰਚਾਉਣ ਦੀਆਂ ਗੱਲਾਂ ਹੁੰਦੀਆਂ ਸੀ, ਪਰ ਰਾਸ਼ਨ ਆ ਜਿਹੜਾ ਉਹ ਤਾਂ ਲਾਈਨਾਂ 'ਚ ਖੜ ਕੇ ਵੀ ਨਹੀਂ ਮਿਲ ਰਿਹਾ, ਲੋਕ ਪਰੇਸ਼ਾਨ ਹੋ ਰਹੇ ਨੇ। ਇੱਕ ਬੇਬੇ ਆਈ ਸੀ, ਵੀਰ ਨੇ, ਕਹਿੰਦੇ ਕੱਲ ਵੀ ਉਧਰ ਲਾਈਨਾਂ 'ਚ ਲੱਗੇ ਪਏ ਸੀ, ਅੱਜ ਫੇਰ ਲਾਈਨਾਂ 'ਚ ਲੱਗੇ ਪਏ ਆ। ਇੱਕ ਜਗ੍ਹਾ ਹੋਰ ਕਹਿੰਦੇ ਲਾਈਨ ਲੱਗੀ ਵੀ ਆ। ਸੋ ਵੱਡੇ ਜਿਹੜੇ ਦਾਅਵੇ ਨੇ ਸਰਕਾਰ ਵੱਲੋਂ ਕੀਤੇ ਜਾਂਦੇ ਨੇ ਕਿ ਘਰ ਘਰ ਰਾਸ਼ਨ ਪਹੁੰਚੂਗਾ, ਪਰ ਉਹਨਾਂ ਦਾਅਵਿਆਂ ਦੀ ਪੋਲ ਇੱਥੇ ਖੁੱਲ੍ਹਦੀ ਦਿਖਾਈ ਦੇ ਰਹੀ ਆ। ਵੱਡੀਆਂ ਲਾਈਨਾਂ ਲੱਗੀਆਂ ਨੇ, ਮੁਲਾਜ਼ਮ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਜੀ ਅਸੀਂ ਆਪਣੀ ਡਿਊਟੀ ਕਰ ਰਹੇ ਹਾਂ, ਮਾਰਕ ਫੈਡ ਵਾਲਿਆਂ ਦੀ ਡਿਊਟੀ ਆ ਜਿਨ੍ਹਾਂ ਨੇ ਕਣਕ ਪਹੁੰਚਾਉਣੀ ਆ, ਸਾਨੂੰ ਜੋ ਹੈਗਾ ਸਿਸਟਮ ਅਸੀਂ ਉਸੇ ਸਿਸਟਮ ਦੇ ਮੁਤਾਬਕ ਚੱਲਦੇ ਹਾਂ। ਪਰ ਕਿਹਾ ਜਾ ਰਿਹਾ ਹੈ ਮੁੱਖ ਮੰਤਰੀ ਸਾਹਿਬ ਵੱਲੋਂ ਜਾਂ ਆਮ ਆਦਮੀ ਪਾਰਟੀ ਦੇ ਵਰਕਰਾਂ ਵੱਲੋਂ ਕਿ ਘਰ ਘਰ ਰਾਸ਼ਨ ਪਹੁੰਚੂ। ਸਲਾਣੀ ਪਿੰਡ ਦੇ ਵਿੱਚ ਘਰ ਘਰ ਮੁੱਖ ਮੰਤਰੀ ਸਾਹਿਬ ਵੱਲੋਂ ਰਾਸ਼ਨ ਵੰਡਿਆ ਵੀ ਗਿਆ, ਪਰ ਉਹਨਾਂ ਦਾਅਵਿਆਂ ਦੀ ਪੋਲ ਭਾਦਸੋਂ ਦੇ ਵਿੱਚ ਖੁੱਲ੍ਹਦੀ ਦਿਖਾਈ ਦੇ ਰਹੀ ਆ। ਕੁੱਲ 20 ਕਿਲੋਮੀਟਰ ਦਾ ਫਰਕ ਆ ਇੱਥੋਂ ਸਲਾਣੀ ਪਿੰਡ ਦਾ, ਉੱਥੇ ਜਿਹੜੀਆਂ ਵੱਡੀਆਂ ਲਾਈਨਾਂ ਨੇ ਲੱਗੀਆਂ ਵੀਆਂ ਨੇ। ਸੋ ਕਦੋਂ ਸਿਸਟਮ ਬਦਲਦਾ ਹੈ, ਜਿਹੜੇ ਐਲਾਨ ਹੁੰਦੇ ਨੇ ਉਹ ਜ਼ਮੀਨੀ ਪੱਧਰ ਤੇ ਕਦੋਂ ਪੂਰੇ ਹੁੰਦੇ ਨੇ, ਕਦੋਂ ਉਹ ਦਿਖਦੇ ਨੇ ਕਿ ਜਿਹੜਾ ਕੰਮ ਸਰਕਾਰ ਕਹਿੰਦੀ ਸੀ ਉਹ ਕੀਤਾ, ਇਹ ਤਾਂ ਹੁਣ ਆਉਣ ਵਾਲਾ ਟਾਈਮ ਹੀ ਦੱਸੂਗਾ। ਵਾਅਦੇ ਤਾਂ ਬਹੁਤ ਕੀਤੇ ਗਏ ਸੀ, ਚਾਹੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਗੱਲ ਕਰ ਲਈਏ ਜਾਂ ਹੋਰ ਬਹੁਤ ਸਾਰੇ ਵਾਅਦੇ ਸੀ ਜੋ ਕੀਤੇ ਗਏ ਸੀ, ਪਰ ਪੂਰੇ ਕਦੋਂ ਹੁੰਦੇ ਨੇ ਇਹ ਤਾਂ ਟਾਈਮ ਦੱਸੂਗਾ। ਵੱਡੀਆਂ ਲਾਈਨਾਂ ਜਿਹੜੀਆਂ ਇੱਥੇ ਲੱਗੀਆਂ ਨੇ ਇਹ ਸਰਕਾਰ ਦੇ ਦਾਅਵਿਆਂ ਦੀ ਪੋਲ ਖੋਲ ਰਹੀਆਂ ਨੇ। ਵੱਡੇ ਐਲਾਨ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਕੀਤੇ ਸੀ ਕਿ ਘਰ ਘਰ ਰਾਸ਼ਨ ਪਹੁੰਚੂਗਾ, ਰਾਸ਼ਨ ਘਰ ਘਰ ਪਹੁੰਚਣਾ ਤਾਂ ਕਹਿੰਦੇ ਦੂਰ, ਸਾਨੂੰ ਤਾਂ ਲਾਈਨਾਂ 'ਚ ਖੜ ਕੇ ਵੀ ਨਹੀਂ ਮਿਲ ਰਿਹਾ। ਇਹ ਜਿਹੜੇ ਆਰੋਪ ਨੇ ਲੋਕਾਂ ਵੱਲੋਂ ਲਗਾਏ ਜਾ ਰਹੇ ਨੇ। ਫਿਲਹਾਲ ਐਮਐਲਏ ਸਾਹਿਬ ਜੇ ਫ੍ਰੀ ਹੋਣਗੇ, ਵਿਧਾਨ ਸਭਾ ਦਾ ਸੈਸ਼ਨ ਵੀ ਚੱਲ ਰਿਹਾ, ਉਧਰ ਨਹੀਂ ਹੋਣਗੇ ਬਿਜੀ, ਤਾਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ, ਕਿਉਂਕਿ ਇਸ ਹਲਕੇ ਦੇ ਮਾਲਕ ਨੇ, ਲੋਕਾਂ ਨੇ ਵੋਟਾਂ ਪਾ ਕੇ ਜਿਤਾਇਆ ਉਹਨਾਂ ਨੂੰ। ਉਹ ਕੀ ਕਹਿੰਦੇ ਨੇ ਇਸ ਮਸਲੇ 'ਚ, ਉਹਨਾਂ ਨਾਲ ਵੀ ਜ਼ਰੂਰ ਗੱਲ ਕਰਾਂਗੇ ਜੇ ਉਹ ਫੋਨ ਚੁੱਕਦੇ ਨੇ। ਫੋਨ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ।
ਹਾਂਜੀ ਡੋਨਾ।
ਹਾਂਜੀ ਮਾਨ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮਨਵਿੰਦਰ ਬੋਲ ਰਿਹਾ ਜੀ punjabi lok channel ਤੋਂ ਜੀ।
ਜੀ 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 ਜੀ।
ਰਿਕਾਰਡਿੰਗ ਹੋ ਰਹੀ ਹੈ ਜੀ ਕਾਲ ਸਰ।
ਜੀ।
ਇੱਥੇ ਨਾ ਸਰ ਲੋਕ ਖੜੇ ਨੇ, ਆਰੋਪ ਕਾਫੀ ਲਗਾ ਰਹੇ ਨੇ, ਲਾਈਨਾਂ 'ਚ ਰਾਸ਼ਨ ਮਿਲ ਰਿਹਾ, ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਘਰ ਘਰ ਪਹੁੰਚੂ, ਕਹਿੰਦੇ 2 ਦਿਨਾਂ ਤੋਂ ਲਾਈਨਾਂ 'ਚ ਖੜੇ ਆ, ਲਾਈਨਾਂ 'ਚ ਲੱਗ ਕੇ ਵੀ ਨਹੀਂ ਮਿਲ ਰਿਹਾ ਜੀ। ਭਾਦਸੋਂ ਦੇ ਵਿੱਚ, ਭਾਦਸੋਂ 'ਚ ਲਾਈਨਾਂ ਲੱਗੀਆਂ ਨੇ ਜੀ।
ਕਿੱਥੇ ਲੱਗੀਆਂ ਹੋਈਆਂ ਨੇ?
ਇਹ ਪਟਿਆਲਾ ਰੋਡ ਤੇ ਹੈ ਜੀ, ਇੱਕ ਦੁਰਗਾ ਮੰਦਿਰ ਦੇ ਵਿੱਚ ਲੱਗੀਆਂ ਨੇ ਜੀ, 2 ਜਗ੍ਹਾ ਤੇ ਲੱਗੀਆਂ ਵੀਆਂ ਨੇ ਜੀ।
ਨਹੀਂ, ਰਾਸ਼ਨ ਮਿਲ ਨਹੀਂ ਰਿਹਾ?
ਕਹਿੰਦੇ ਜੀ ਰਾਸ਼ਨ ਕੱਲ ਵੀ ਕੁਝ ਖੜੇ ਸੀਗੇ, ਕਹਿੰਦੇ ਸਾਨੂੰ ਕੱਲ ਨਹੀਂ ਮਿਲਿਆ, ਅੱਜ ਫੇਰ ਲਾਈਨਾਂ 'ਚ ਲੱਗੇ ਪਏ ਨੇ। ਪਰ ਸਭ ਤੋਂ ਵੱਡਾ ਸਵਾਲ ਤਾਂ ਇਹੀ ਆ ਕਿ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਘਰ ਘਰ ਰਾਸ਼ਨ ਆਊਗਾ, ਇਹ ਕਹਿੰਦੇ ਜੀ ਸਾਨੂੰ ਤਾਂ ਲਾਈਨਾਂ 'ਚ ਵੀ ਬੜੀ ਦਿੱਕਤ ਆ ਰਹੀ ਆ, ਸਵੇਰ ਤੋਂ ਲੱਗੇ ਪਏ ਆ।
ਕੋਈ ਨੀ, ਮੈਂ ਹੁਣੇ ਗੱਲ ਕਰਕੇ ਤੁਹਾਨੂੰ ਕਾਲ ਬੈਕ ਕਰਦਾ ਜੀ। ਮੈਂ ਹੁਣੇ ਅਫਸਰਾਂ ਨਾਲ ਗੱਲ ਕਰਕੇ ਤੁਹਾਨੂੰ ਦੱਸਦਾ।
ਜੀ ਜੀ ਜੀ, ਧੰਨਵਾਦ ਜੀ। ਜੀ ਸੋ ਮਾਨ ਸਾਹਿਬ ਕਹਿੰਦੇ ਹੁਣੇ ਜਿਹੜੇ ਸੰਬੰਧਿਤ ਅਧਿਕਾਰੀ ਨੇ ਉਹਨਾਂ ਨਾਲ ਗੱਲ ਕਰਕੇ ਦੁਬਾਰਾ ਬੈਕ ਕਾਲ ਕਰਦੇ ਆ। ਬੈਕ ਕਾਲ ਆਉਂਦੀ ਆ ਜਾਂ ਨਹੀਂ ਆਉਂਦੀ, ਇਹ ਜ਼ਰੂਰ ਹੁਣ ਦੇਖਣਾ ਹੋਊਗਾ। ਪਰ ਜਿਹੜੇ ਵਾਅਦੇ ਨੇ ਉਹਨਾਂ ਦੀ ਪੋਲ ਇਹ ਲਾਈਨਾਂ ਖੋਲ ਰਹੀਆਂ ਨੇ। ਕਿੰਨੀ ਕੁ ਸੱਚਾਈ ਆ ਸਰਕਾਰ ਦੇ ਵਾਅਦਿਆਂ 'ਚ, ਕਿੰਨੇ ਕੁ ਸਹੀ ਨੇ, ਉਹ ਤਾਂ ਇੱਥੋਂ ਪਤਾ ਲੱਗ ਰਿਹਾ ਏ। ਹੁਣ ਅੱਗੇ ਕੀ ਹੁੰਦਾ, ਕੀ ਸਿਸਟਮ ਬਣਦਾ ਏ, ਇਹ ਤਾਂ ਆਉਣ ਵਾਲਾ ਟਾਈਮ ਦੱਸੂਗਾ। ਅਧਿਕਾਰੀ ਕਹਿੰਦੇ ਅਸੀਂ ਤਾਂ ਆਪਣੀ ਡਿਊਟੀ ਕਰ ਰਹੇ ਹਾਂ, ਜਿਹੜੇ ਮਾਰਕ ਫੈਡ ਵਾਲੇ ਨੇ ਉਹਨਾਂ ਨੇ ਰਾਸ਼ਨ ਵੰਡਣਾ ਏ। ਮਾਰਕ ਫੈਡ ਵਾਲੇ ਕਦੋਂ ਘਰ ਤੱਕ ਰਾਸ਼ਨ ਪਹੁੰਚਾਉਂਦੇ ਨੇ, ਕਦੋਂ ਇਹ ਲੋਕਾਂ ਨੂੰ ਆਪਣੇ ਕੰਮ ਛੱਡ ਕੇ ਲਾਈਨਾਂ 'ਚੋਂ ਬਾਹਰ ਖੜ ਕੇ ਆਪਣੇ ਕੰਮਾਂ ਤੇ ਜਾਣ ਦਾ ਮੌਕਾ ਹੀ ਮਿਲਦਾ ਏ, ਕਦੋਂ ਇਹਨਾਂ ਤੋਂ ਛੁਟਕਾਰਾ ਮਿਲਦਾ ਲਾਈਨਾਂ ਤੋਂ, ਇਹ ਵੀ ਹੁਣ ਦੇਖਣਾ ਹੋਊਗਾ। ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਮਨੀ ਬੈਦ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਪਾਸੋਂ।